ਅੱਜ ਦੋ ਥਾਵਾਂ ਦੇ ਉੱਤੇ ਐਮਰਜੈਂਸੀ ਲੈਂਡਿੰਗ ਹੋਈ ਹੈ ਇਸ ਜਹਾਜ਼ ਦੇ ਹਵਾਲੇ ਨਾਲ। ਏਅਰ ਇੰਡੀਆ ਦਾ ਇੱਕ ਜਹਾਜ਼ ਸੀ ਜਿਹੜਾ ਥਾਈਲੈਂਡ ਦੇ ਵਿੱਚ ਐਮਰਜੈਂਸੀ ਲੈਂਡਿੰਗ ਕਰਾਉਣੀ ਪਈ। ਦੂਸਰੇ ਪਾਸੇ ਪੰਜਾਬ ਦੇ ਵਿੱਚ ਏਅਰ ਫੋਰਸ ਦਾ ਇੱਕ ਹੈਲੀਕਾਪਟਰ ਸੀ ਜਿਹਦੀ ਐਮਰਜੈਂਸੀ ਲੈਂਡਿੰਗ ਕਰਾਉਣੀ ਪਈ। ਏਅਰ ਇੰਡੀਆ ਦਾ ਜਹਾਜ਼ ਥਾਈਲੈਂਡ ਦੇ ਵਿੱਚ ਐਮਰਜੈਂਸੀ ਲੈਂਡਿੰਗ ਕਰਾਉਣੀ ਪਈ ਕਿਉਂਕਿ ਰੌਲਾ ਪੈ ਗਿਆ ਕਿ ਉਹ 'ਚ ਬੰਬ ਹੈ। ਬੰਬ ਹੋਣ ਦੀ ਸੂਚਨਾ ਤੇ ਫੁਕੇਟ ਦੇ ਵਿੱਚ ਦਿੱਲੀ ਤੋਂ ਆ ਰਹੇ ਇੱਕ ਸੌ ਛਪੰਜਾ ਯਾਤਰੀਆਂ ਨੂੰ ਨਾਲ ਲੈ ਕੇ ਆ ਰਹੇ ਏਅਰ ਇੰਡੀਆ ਦੇ ਜਹਾਜ਼ ਦੀ ਐਮਰਜੈਂਸੀ ਲੈਂਡਿੰਗ ਹੋਈ। ਥਾਈਲੈਂਡ ਦੇ ਫੁਕੇਟ ਇੰਟਰਨੈਸ਼ਨਲ ਏਅਰਪੋਰਟ ਉੱਤੇ ਏਅਰ ਇੰਡੀਆ ਦੀ ਫਲਾਈਟ A I ਤਿੰਨ ਸੌ ਉਨਾਸੀ ਦੀ ਐਮਰਜੈਂਸੀ ਲੈਂਡਿੰਗ ਕਰਾਈ ਗਈ। ਇਹ ਇਸ ਜਹਾਜ਼ ਵਿੱਚ ਬੰਬ ਹੋਣ ਦੀ ਸੂਚਨਾ ਮਿਲੀ ਸੀ। ਕੱਲ੍ਹ ਦੀ ਘਟਨਾ ਤੋਂ ਬਾਅਦ ਫਿਰ ਕੁਝ ਸਮੇਂ ਲਈ ਸਾਰੀਆਂ ਧਿਰਾਂ ਚੇਤਨ ਹੋ ਜਾਂਦੀਆਂ ਨੇ ਤੇ ਉਹ ਫਿਕਰ ਵੀ ਵੱਧ ਜਾਂਦਾ। ਜਿਹੜੇ ਲੋਕ ਹੁਣ ਇਸ ਸਮੇਂ ਜਹਾਜ਼ ਸਫ਼ਰ ਕਰ ਰਹੇ ਹੋਣਗੇ, ਅਗਲੇ ਦੋ ਤਿੰਨ ਦਿਨ ਉਹਨਾਂ ਨੂੰ ਫਿਕਰ ਰਹਿਣਾ, ਉਹਨਾਂ ਦੇ ਪਰਿਵਾਰਾਂ ਨੂੰ ਫਿਕਰ ਰਹਿਣਾ। ਸੋ ਅਜਿਹੀ ਘਟਨਾ ਦਾ ਜਦੋਂ ਸੂਚਨਾ ਮਿਲਦੀ ਹੈ, ਉਹ ਸੱਚੀ ਝੂਠੀ ਹੋਵੇ, ਇੱਕ ਵਾਰ ਫਿਕਰ ਫਿਰ ਵੱਧਦਾ। ਇਹ ਜਹਾ ਇਸ ਜਹਾਜ਼ ਦੇ ਵਿੱਚ ਇੱਕ ਸੌ ਛਪੰਜਾ ਲੋਕ ਸਵਾਰ ਸਨ। ਫਲਾਈਟ ਫੁਕੇਟ ਤੋਂ ਫੁਕੇਟ ਤੋਂ ਦਿੱਲੀ ਆ ਰਹੀ ਸੀ। ਏਅਰ ਇੰਡੀਆ ਦਾ ਜਹਾਜ਼ ਹੈ, ਉੱਥੋਂ ਦਿੱਲੀ ਨੂੰ ਆ ਰਿਹਾ ਸੀ। ਨਿਊਜ਼ ਏਜੰਸੀ ਰਾਇਟਰ ਨੇ ਫਲਾਈਟ ਟ੍ਰੈਕਰ ਫਲਾਈਟ ਰੈਡਰ ਚੌਵੀ ਦੇ ਹਵਾਲੇ ਨਾਲ ਦੱਸਿਆ ਕਿ ਇੰਡੀਆ ਦੀ ਫਲਾਈਟ ਨੇ ਫੁਕੇਟ ਏਅਰਪੋਰਟ ਤੋਂ ਭਾਰਤੀ ਸਮੇਂ ਅਨੁਸਾਰ ਸਵੇਰੇ ਸਾਢੇ ਨੌ ਵਜੇ, ਉੱਥੋਂ ਦੇ ਸਮੇਂ ਅਨੁਸਾਰ ਦੁਪਹਿਰ ਦੇ ਢਾਈ ਵਜੇ ਟੇਕ ਆਫ ਕੀਤਾ ਸੀਗਾ। ਜਹਾਜ਼ ਅੰਡੇਮਾਨ ਸਾਗਰ ਦੇ ਉੱਪਰ ਇੱਕ ਵੱਡਾ ਚੱਕਰ ਲਗਾਉਂਦੇ ਹੋਏ ਵਾਪਸ ਪਰਤਿਆ ਤੇ ਕਰੀਬ ਵੀਹ ਮਿੰਟ ਬਾਅਦ ਫੁਕੇਟ ਵਿੱਚ ਸੁਰੱਖਿਅਤ ਐਮਰਜੈਂਸੀ ਲੈਂਡਿੰਗ ਕੀਤੀ। ਸਾਰੇ ਯਾਤਰੀ ਅਤੇ ਕਰੂ ਸੇਫ ਸਨ, ਕਿਸੇ ਨੂੰ ਕੋਈ ਨੁਕਸਾਨ ਨਹੀਂ ਹੋਇਆ। ਨੇਸ਼ਨ ਥਾਈਲੈਂਡ ਨੇ ਦੱਸਿਆ ਕਿ ਬੰਬ ਦੀ ਧਮਕੀ ਮਿਲਦੇ ਹੀ ਫੁਕੇਟ ਏਅਰਪੋਰਟ ਨੇ ਏਅਰਪੋਰਟ ਕੰਟੀਨਜੈਂਸੀ ਪਲਾਨ ਐਕਟੀਵੇਟ ਕਰ ਲਿਆ। ਏਅਰਪੋਰਟ ਅਫਸਰਾਂ ਨੇ ਕਿਹਾ ਕਿ ਧਮਕੀ ਨੂੰ ਲੈ ਕੇ ਸਾਰੇ ਜ਼ਰੂਰੀ ਕਦਮ ਚੁੱਕੇ ਗਏ। ਜ਼ਿਆਦਾ ਜਾਣਕਾਰੀ ਮਿਲਣ ਤੇ ਅਪਡੇਟ ਹੋਰ ਕੀਤਾ ਜਾਊਗਾ, ਫਿਲਹਾਲ ਇਹ ਜਾਣਕਾਰੀ ਹੈ। ਇੱਧਰ ਪੰਜਾਬ ਦੇ ਵਿੱਚ ਜੇਕਰ ਮੈਂ ਗੱਲ ਕਰਾਂ, ਪੰਜਾਬ ਦੇ ਵਿੱਚ ਏਅਰ ਫੋਰਸ ਦਾ ਅਪਾਚੇ ਹੈਲੀਕਾਪਟਰ ਐਮਰਜੈਂਸੀ ਲੈਂਡਿੰਗ ਹੋਈ। ਪਠਾਨਕੋਟ ਵਿੱਚ ਅੱਜ ਏਅਰ ਫੋਰਸ ਦੇ ਅਪਾਚੇ ਹੈਲੀਕਾਪਟਰ ਦੀ ਐਮਰਜੈਂਸੀ ਲੈਂਡਿੰਗ ਕਰਾਉਣੀ ਪਈ। ਹੈਲੀਕਾਪਟਰ ਨੇ ਪਠਾਨਕੋਟ ਏਅਰਵੇਅ ਸਟੇਸ਼ਨ ਤੋਂ ਉਡਾਨ ਭਰੀ ਸੀ। ਜਿਵੇਂ ਹੀ ਉਹ ਹਲੇਡਾ ਪਿੰਡ ਦੇ ਕੋਲ ਪਹੁੰਚਿਆ ਤੇ ਤਕਨੀਕੀ ਖਾਮੀ ਆ ਗਈ ਤੇ ਇਸ ਤੋਂ ਬਾਅਦ ਪਾਇਲਟ ਨੇ ਉਸ ਨੂੰ ਤੁਰੰਤ ਖੇਤਾਂ 'ਚ ਲੈਂਡ ਕਰਾ ਲਿਆ। ਸੂਚਨਾ ਮਿਲਦੇ ਹੀ ਫੌਜ ਤੇ ਪੁਲਿਸ ਉੱਥੇ ਪਹੁੰਚ ਗਈ। ਹੈਲੀਕਾਪਟਰ ਸਵਾਰ ਜਵਾਨ ਸੁਰੱਖਿਅਤ ਨੇ, ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਇਆ। ਫੌਜ ਨੇ ਆਸ-ਪਾਸ ਦਾ ਏਰੀਆ ਸੀਲ ਕੀਤਾ। ਇਸ ਤੋਂ ਬਾਅਦ ਕਿਸੇ ਨੂੰ ਨੇੜੇ ਨਹੀਂ ਜਾਣ ਦਿੱਤਾ। ਕਰੀਬ ਦੋ ਘੰਟੇ ਬਾਅਦ ਹੈਲੀਕਾਪਟਰ ਰਵਾਨਾ ਹੋ ਗਿਆ। ਇਹ ਅਪਾਚੇ ਹੈਲੀਕਾਪਟਰ ਦੇ ਮਾਮਲੇ ਪਹਿਲਾਂ ਵੀ ਸਾਹਮਣੇ ਆਉਂਦੇ ਰਹੇ ਨੇ। ਇੱਕ ਹਫ਼ਤੇ ਪਹਿਲਾਂ ਹੀ ਯੂਪੀ 'ਚ ਐਮਰਜੈਂਸੀ ਲੈਂਡਿੰਗ ਹੋਈ ਸੀ। ਹਾਂ, ਮਤਲਬ ਛੇ ਜੂਨ ਨੂੰ ਯੂਪੀ ਦੇ ਸਹਾਰਨਪੁਰ ਦੇ ਵਿੱਚ ਏਅਰ ਫੋਰਸ ਦੇ ਅਪਾਚੇ ਹੈਲੀਕਾਪਟਰ ਦੀ ਐਮਰਜੈਂਸੀ ਲੈਂਡਿੰਗ ਕਰਾਉਣੀ ਪਈ ਸੀ। ਸੋ ਇਸੇ ਤਰ੍ਹਾਂ ਮੈਨੂੰ ਯਾਦ ਹੈ ਕਿ ਕੁਝ ਸਮੇਂ ਪਹਿਲਾਂ ਵੀ ਮਾਰਚ ਮਹੀਨੇ 'ਚ, ਮਤਲਬ ਇਸੇ ਮਾਰਚ ਮਹੀਨੇ 'ਚ ਲੰਘੇ, ਪੰਚਕੂਲਾ 'ਚ ਵੀ ਕ੍ਰੈਸ਼ ਹੋ ਗਿਆ ਸੀ ਇੱਕ ਜਗੁਆਰ ਜਹਾਜ਼, ਹੈ ਨਾ। ਮਾਰਚ ਮਹੀਨੇ 'ਚ ਏਅਰ ਫੋਰਸ ਦਾ ਫਾਈਟਰ ਜੈਟ ਜਗੁਆਰ ਹਰਿਆਣਾ ਦੇ ਪੰਚਕੂਲਾ ਨਜ਼ਦੀਕ ਕ੍ਰੈਸ਼ ਹੋ ਗਿਆ ਸੀ। ਪਾਇਲਟ ਜਾਨ ਬਚਾਉਣ 'ਚ ਕਾਮਯਾਬ ਰਿਹਾ, ਪਰ ਜਹਾਜ਼ ਟੁਕੜੇ ਟੁਕੜੇ ਹੋ ਗਿਆ ਸੀ। ਸੋ ਇਸ ਲਈ ਇਹ ਵੀ ਦੋ ਖਬਰਾਂ ਨਾਲ ਨਾਲ ਗੌਰ ਮੰਗਦੀਆਂ ਨੇ ਕਿ ਇੱਕ ਏਅਰ ਇੰਡੀਆ ਦੀ ਜਿਹੜੀ ਫਲਾਈਟ ਹੈ ਥਾਈਲੈਂਡ ਦੇ ਵਿੱਚ, ਉਸਦੀ ਐਮਰਜੈਂਸੀ ਲੈਂਡਿੰਗ ਕਰਾਉਣੀ ਪਈ। ਦੂਸਰਾ, ਪੰਜਾਬ ਦੇ ਵਿੱਚ ਏਅਰ ਫੋਰਸ ਦਾ ਇੱਕ ਹੈਲੀਕਾਪਟਰ ਜਿਹਦੀ ਐਮਰਜੈਂਸੀ ਲੈਂਡਿੰਗ ਕਰਾਉਣੀ ਪਈ। ਬਹੁਤ ਬਹੁਤ ਸ਼ੁਕਰੀਆ।